ਉਹਨਾਂ ਨੂੰ ਕਹਿ ਰਹੇ ਆ ਇਹ ਸਵਾਮੀ ਜੀ ਬਈ ਇਹ ਜੀ ਤੁਹਾਨੂੰ ਨਹੀਂ ਪਤਾ ਚਰਨਜੀਤ ਸਿੰਘ, ਇਹ ਜਿਹੜੇ ਗੁਰੂ ਗੋਬਿੰਦ ਸਿੰਘ ਹੋਇਆ ਨਾ, ਗੁਰੂ ਗੋਬਿੰਦ ਸਿੰਘ ਦੀ ਭਗਤੀ ਸਾਡੇ ਤੋਂ ਵੱਧ ਨਹੀਂ ਸੀ ਕੋਈ, ਇਹਨੇ ਮੁੰਡੇ ਮਰਵਾ ਲਏ ਚਾਰੇ ਆਪਦੇ। ਤਾਂ ਜੀ ਸਾਨੂੰ ਇਹ ਨਹੀਂ ਹੈ ਕਿ ਬਈ ਕ੍ਰਿਸ਼ਨ ਦੀ ਭਗਤੀ ਸਾਡੇ ਤੋਂ ਵੱਧ ਹੋਵੇ। ਵੀ ਕ੍ਰਿਸ਼ਨ ਨੇ ਕੰਸ ਨੂੰ ਪੈਰ ਨਾਲ ਮਲਿਆ ਸੀ ਤੇ ਮੈਂ ਕੰਸ ਨੂੰ ਐ ਮਲ ਦੂੰ।
ਮੈਂ ਇਸ ਬੇਵਕੂਫ ਸਾਧ ਨੂੰ ਚੈਲੰਜ ਕਰਦਾ ਸਾਡੀ ਜਥੇਬੰਦੀ ਵੱਲੋਂ, ਤੇਰੇ 'ਚ ਦਮ ਆ ਤਾਂ ਲੁਕ ਛਿਪ ਕੇ ਇਹੋ ਜਿਹੀ ਬਕਵਾਸ ਨਾ ਕਰ, ਸ਼ਰੇਆਮ ਬੋਲ ਕੇ ਦਿਖਾ ਤੈਨੂੰ ਤੇਰੇ ਕੀਤੇ ਦਾ।
ਦੇ ਕੰਨਾਂ ਨੇ ਕਿਵੇਂ ਸੁਣ ਲਿਆ ਵੀ ਗੁਰੂ ਗੋਬਿੰਦ ਸਿੰਘ ਗੁਰੂ ਸਾਹਿਬ ਨੂੰ ਵੱਧ ਬੋਲਦਾ ਸੀ। ਉੱਥੇ ਹੀ ਸਾਲੇ ਖੁੱਡੇ ਸਾਧ ਦੇ ਗਲ ਪੈ ਕੇ ਮਰ ਜਾਂਦੇ, ਸ਼ਹੀਦ ਹੋ ਜਾਂਦੇ, ਉੱਥੇ ਹੀ ਚੁੰਬੜ ਜਾਂਦੇ ਉਹਨੂੰ।
ਇੱਕੋ ਸਿਮਰੀਏ ਨਾਨਕਾ ਜੋ ਜਗ ਕਰ ਰਿਹਾ ਸਹਾਇ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਦੋਸਤੋ, ਤੁਹਾਨੂੰ ਪਤਾ ਹੈ ਵੀ ਜਿਹੜਾ ਮਨੁੱਖ ਦੀ ਜਿਹਨੇ ਜਨਮ ਲੈ ਲਿਆ ਮਨੁੱਖ ਦੀ ਜੂਨੀ 'ਚ, ਉਹ ਕਦੇ ਰੱਬ ਨਹੀਂ ਹੋ ਸਕਦਾ। ਬੱਬੂ ਮਾਨ ਇੱਕ ਬਹੁਤ ਸੋਹਣੀਆਂ ਸਤਰਾਂ ਲਿਖਦਾ ਕਿ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਸੋ ਜਿਹੜੀਆਂ ਬੀਬੀਆਂ ਜਾਂ ਜਿਹੜੇ ਲੋਕ ਬੰਦਿਆਂ 'ਚ ਰੱਬ ਲੱਭਦੇ ਫਿਰਦੇ ਆ, ਮੈਂ ਸਮਝਦਾ ਉਹਨਾਂ ਤੋਂ ਬੇਵਕੂਫ ਕੋਈ ਨਹੀਂ ਹੈ। ਮੇਰੇ ਤੋਂ 2 ਦਿਨਾਂ ਤੋਂ ਬੋਲਿਆ ਨਹੀਂ ਜਾ ਰਿਹਾ, ਮੈਂ ਥੋੜਾ ਜਾੜ ਕਰਕੇ ਔਖਾ, ਪਰ ਅੱਜ ਇਹ ਵੀਡੀਓ ਪਾਉਣੀ ਬਹੁਤ ਜ਼ਰੂਰੀ ਸੀ। ਅੱਜ ਜਗਰਾਉਂ ਦੇ ਨੇੜੇ ਇੱਕ ਪਿੰਡ ਹੈ ਤਲਵੰਡੀ, ਉੱਥੇ ਤਲਵੰਡੀ ਧਾਮ ਵੱਜਦਾ ਤੇ ਉੱਥੇ ਇੱਕ ਸ਼ੰਕਰਾਨੰਦ ਨਾਂ ਦਾ ਸਾਧ ਲਾ ਲਓ, ਬਾਬਾ ਲਾ ਲਓ, ਜਿਹੜਾ ਖੁਦ ਨੂੰ ਕਹਾਉਂਦਾ, ਉਹ ਉਸ ਦੀ ਇੱਕ ਅਸ਼ਲੀਲ video viral ਹੁੰਦੀ ਹੈ, ਜਿਹਦੇ ਕਰਕੇ ਸਾਰੇ ਇਲਾਕਾ ਨਿਵਾਸੀ, ਕਿਉਂਕਿ ਪਹਿਲਾਂ ਬਹੁਤੇ ਜਾ ਚੁੱਕੇ ਨੇ, ਹੁਣ ਅਸੀਂ ਸੀ ਵੀ ਇਹ ਗੱਲਬਾਤ ਨੂੰ ਤੁਹਾਡੇ ਸਾਰੀ ਸੰਗਤ ਦੇ ਰੂਬਰੂ ਕਰੀਏ। ਸੋ ਅੱਜ ਐਸਐਸਪੀ ਜਗਰਾਉਂ ਨੂੰ ਦਰਖਾਸਤ ਦਿੱਤੀ ਹੈ, ਇਲਾਕੇ ਦੇ ਮੋਹਤਬਾਰ ਸੱਜਣ ਨੇ ਸਾਡੇ ਨਾਲ। ਰੌਲਾ ਕੀ ਹੈ ਵੀ ਜੇ ਇੱਕ ਸਾਧ, ਇੱਕ ਬਾਬਾ ਜਿਹਨੂੰ ਲੋਕ ਬੀਬੀਆਂ ਉਹਦੇ ਪੈਰੀਂ ਹੱਥ ਲਾਉਂਦੀਆਂ ਨੇ, ਉਹਦੀ ਇਦਾਂ ਦੀ ਅਸ਼ਲੀਲ video viral ਹੋ ਸਕਦੀ ਹੈ, ਤਾਂ ਫਿਰ ਸਮਾਜ ਭਾਈ ਯਕੀਨ ਕੀਹਤੇ ਕਰੂਗਾ? ਮੈਂ ਪਹਿਲਾਂ ਕਹਿ ਚੁੱਕਿਆ ਵੀ ਇਹੋ ਜਿਹੇ ਬਾਬਿਆਂ ਨੂੰ ਇਹਨਾਂ ਦੇ ਜਾਣਾ ਹੀ ਹਟ ਜਾਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ, ਤਾਂ ਫਿਰ ਅਸੀਂ ਰੱਬ ਕਿਉਂ ਲੱਭਦੇ ਫਿਰਦੇ ਆ? ਜਿਹੜੇ ਡੇਰੇ ਦੇ ਵਿੱਚ ਜਿਨ੍ਹਾਂ ਨੇ ਲੰਬੀ ਸੇਵਾ ਕੀਤੀ ਹੈ, ਸਾਡੇ ਨਾਲ ਉਹ ਵੀ ਹੋਣਗੇ। ਬਈ ਪਹਿਲਾਂ ਆਪਦਾ ਨਾਮ ਦੱਸ ਦਿਓ, ਕੀ ਹੈ ਜੀ?
ਮੇਰਾ ਨਾਮ ਜੀ ਪੰਡਤ ਤਰਸੇਮ ਲਾਲ, ਤਲਵੰਡੀ ਕਲਾਂ।
ਇੱਕ ਮਿੰਟ ਬਾਈ ਜੀ।
ਅਸੀਂ ਸਤਿਗੁਰੂ ਗੰਗਾਨੰਦ ਜੀ ਮਹਾਰਾਜ ਨੂੰ ਮੰਨਦੇ ਹਾਂ, ਹੁਣ ਵੀ ਮੰਨਦੇ ਹਾਂ।
ਨਹੀਂ, ਤੁਸੀਂ ਇਸ ਡੇਰੇ ਸੀ ਜਿੱਥੇ ਹੁਣ ਇਹ video viral ਹੋਈ ਹੈ?
ਹਾਂ, ਇਹ ਡੇਰੇ 'ਚ ਸੀ ਮੈਂ 2014 ਸਤੰਬਰ 2007 ਦੀ ਰਾਤ ਤੱਕ ਰਿਹਾ ਉੱਥੇ।
2007 ਤੱਕ ਕਿੰਨਾ ਸਮਾਂ ਰਿਹਾ ਜੀ?
14 ਸਤੰਬਰ 2007 ਦੀ ਰਾਤ ਤੱਕ ਰਿਹਾ ਮੈਂ ਲਗਭਗ। ਮੈਂ 94 ਦੇ ਦੁਸਹਿਰੇ ਵੇਲੇ ਗਿਆ ਸੀ ਜੀ।
1994 ਚ ਗਏ ਸੀ।
ਹਾਂਜੀ, ਫਿਰ ਉਸ ਤੋਂ ਬਾਅਦ ਕੁਝ ਮੈਨੂੰ ਸੇਵਾਵਾਂ ਮਿਲੀਆਂ, ਮੈਂ ਖਜ਼ਾਨਚੀ ਵੀ ਰਿਹਾ ਉੱਥੇ।
ਹਾਂਜੀ।
ਤੇ ਚਲੋ ਸੇਵਾਵਾਂ ਉਹ ਸਾਡੇ ਖਜ਼ਾਨਚੀ ਦਾ ਕਿ ਉਹ ਧੇਲੇ ਪੋਲੇ ਆਉਂਦੇ ਨੇ ਸੀ ਉੱਥੇ ਖਜ਼ਾਨਚੀ ਕੋਲੇ, ਬਾਕੀ ਤੇ ਚਲੋ ਡੇਰੇ ਵਾਲਿਆਂ ਦਾ ਆਪਣਾ ਪ੍ਰਬੰਧ ਸੀ।
ਨਹੀਂ, ਤੁਸੀਂ ਹੁਣ ਬੋਲਣ ਲੱਗੇ ਹੋ ਵੀ ਡੇਰੇ ਦੀ ਅਸ਼ਲੀਲ video viral ਹੋਈ ਆ।
ਉਸ ਤੋਂ ਬਾਅਦ 2003 ਵਿੱਚ ਇਹਨਾਂ ਨੇ ਐਸਜੀ ਫਾਊਂਡੇਸ਼ਨ ਦੀ ਨੀਂਹ ਰੱਖੀ, ਬਾਲ ਘਰ ਬਣਾਇਆ।
ਹਾਂਜੀ।
ਤੇ ਉਸ ਬਾਲ ਘਰ ਵਿੱਚ ਮੈਨੂੰ ਸੇਵਾ ਲਗਾਈ ਗਈ ਵੀ ਤੂੰ ਵਿਹਲਾ ਚੱਲ, ਟਾਈਮ ਹੈਗਾ ਤੇਰੇ ਕੋਲੇ, ਬੱਚੇ ਮੇਰੇ ਚੱਲ ਥੋੜਾ ਐਡਜਸਟ ਸੀਗੇ ਤੂੰ ਮੈਂ ਸਾਂਭ ਲਈ ਸੀ।
ਜੀ।
ਮੈਂ ਕਿਹਾ ਸੀ ਵੀ ਮਹੀਨੇ ਦੋ ਮਹੀਨੇ ਸੇਵਾ ਹੁੰਦੀ ਚੱਲ ਮਿਸਤਰੀ ਲੱਗਿਆ, ਪਰ ਬੜੀ ਲੰਬੀ ਚੱਲ ਗਈ। 2000 ਨਾ ਮੰਨ ਲਓ ਵੀ ਚੱਲਦੀ ਤਾਂ ਅੱਜ ਤੱਕ ਵੀ ਹੋਊ ਉਹ। ਪਰ ਮੈਂ ਫਿਰ ਜਾਣੀ ਥੋੜਾ ਜਿਹਾ ਉੱਥੋਂ ਦੇਖ ਦੂਖ ਕੇ ਮੈਨੂੰ ਮਾਹੌਲ ਵਧੀਆ ਨਹੀਂ ਲੱਗਿਆ।
ਵਧੀਆ ਨਹੀਂ ਲੱਗਿਆ? ਕਿਵੇਂ ਦਾ ਵਧੀਆ ਨਹੀਂ ਲੱਗਿਆ?
ਵੀ ਉੱਥੇ ਹਰ ਤਰ੍ਹਾਂ ਦੀ ਹਰਕਤ ਮਾੜੀ ਸੀ।
ਕਿਵੇਂ? ਕੋਈ ਥੋੜਾ ਜਿਹਾ ਐਕਸਪਲੇਨ ਕਰ ਸਕਦੇ ਹੋ?
ਹੁਣ ਮੈਂ ਅੱਖੀਂ ਤਾਂ ਨਹੀਂ ਵੇਖੀ ਕੋਈ ਚੀਜ਼, ਪਰ ਸੁਣਦੇ ਸੀ ਬੱਚਿਆਂ ਤੋਂ, ਮੁੰਡਿਆਂ ਤੋਂ, ਕੁੜੀਆਂ ਤੋਂ, ਉੱਥੇ ਤਾਂ ਆਮ ਮਿਲਦੇ ਸੀ ਮੈਨੂੰ ਤਾਂ ਉਹਨੇ ਅੰਕਲ ਕੇ ਸਾਰੇ ਬੁਲਾਉਂਦੇ ਸੀ, ਮੈਂ ਉਮਰ ਦਾ ਕਾਫੀ ਵੱਡਾ ਸੀ।
ਠੀਕ ਆ।
ਮੈਂ ਤਾਂ ਵੀ ਬਣੀ ਉਸ ਵੇਲੇ ਫਿਰ ਮੈਂ ਦੇਖਿਆ ਤਾਂ ਮੈਨੂੰ ਸਭ ਤੋਂ ਮਾੜੀ ਗੱਲ ਇਹ ਲੱਗੀ ਵੀ 2007 ਦੀ ਰਾਤ ਨੂੰ ਕੰਮ ਕੁੰਮ ਦੀ ਜਿਵੇਂ ਅਸੀਂ ਕਰਦੇ ਹਾਂ ਤੇ ਵੀ ਸਵੇਰ ਦਾ ਪ੍ਰੋਗਰਾਮ ਸੀਗਾ, ਇੱਕ ਇੰਜੀਨੀਅਰ ਸੀ ਮੇਰੇ ਨਾਲ, ਕਹਿੰਦਾ ਵੀ ਆਪਾਂ ਆਹ ਕੰਮ ਕਰਾਉਣੇ ਨੇ। ਤਾਂ ਉਸ ਵਕਤ ਤੱਕ ਮੈਨੂੰ ਫਿਰ ਦੁੱਖ ਭਰੀ, ਬੜੀ ਔਖੀ ਜੀ, ਦੱਸਣੀ ਔਖੀ ਲੱਗ ਰਹੀ ਆ, ਦੁੱਖ ਭਰੀ ਇਹ ਜਵਾਨ ਮੈਂ ਬਤ ਰਿਹਾ। ਉਸ ਵੇਲੇ ਸਰਦਾਰ ਜੀ ਇੰਜੀਨੀਅਰ ਸੀਗੇ ਤੇ ਉਹ ਬੈਠੇ ਸੀ, ਉਹਨਾਂ ਨੂੰ ਕਹਿ ਰਹੇ ਆ ਇਹ ਸਵਾਮੀ ਜੀ ਬਈ ਇਹ ਜੀ ਤੁਹਾਨੂੰ ਨਹੀਂ ਪਤਾ ਚਰਨਜੀਤ ਸਿੰਘ, ਇਹ ਜਿਹੜੇ ਗੁਰੂ ਗੋਬਿੰਦ ਸਿੰਘ ਹੋਇਆ ਨਾ, ਗੁਰੂ ਗੋਬਿੰਦ ਸਿੰਘ ਦੀ ਭਗਤੀ ਸਾਡੇ ਤੋਂ ਵੱਧ ਨਹੀਂ ਸੀ ਕੋਈ, ਇਹਨੇ ਮੁੰਡੇ ਮਰਵਾ ਲਏ ਚਾਰੇ ਆਪਦੇ, ਤਾਂ ਵੀ ਸਾਡੀ ਭਗਤ ਤੋਂ ਵੱਧ ਵਾ। ਫਿਰ ਮੈਨੂੰ ਕਹਿੰਦੇ ਪੰਡਤ ਜੀ ਸਾਨੂੰ ਇਹ ਨਹੀਂ ਹੈ ਕਿ ਬਈ ਕ੍ਰਿਸ਼ਨ ਦੀ ਭਗਤੀ ਸਾਡੇ ਤੋਂ ਵੱਧ ਹੋਵੇ। ਵੀ ਕ੍ਰਿਸ਼ਨ ਨੇ ਕੰਸ ਨੂੰ ਪੈਰ ਨਾਲ ਮਲਿਆ ਸੀ ਤੇ ਮੈਂ ਕੰਸ ਨੂੰ ਐ ਮਲ ਦੂੰ। ਆਪਾਂ ਨੂੰ ਇਸ ਗੱਲ ਦੀ ਦੁੱਖ ਲੱਗਿਆ, ਆਪਾਂ ਥੱਲੇ ਉਤਰੇ।
ਇਹਨਾਂ ਦੇ ਨਾਲ ਉਦੋਂ ਵੀ ਦੋ ਚਾਰ ਸਿੰਘ ਬੰਦੇ ਨਾਲ ਸੀਗੇ ਜੀ ਮੌਜੂਦ।
ਅੱਛਾ।
ਜਿਹੜੇ ਹੁਣ ਵੀ ਸਾਨੂੰ ਪਹਿਲਾਂ ਮਿਲ ਕੇ ਗਏ ਨਾ।
ਇਹ ਜਾਣੀ
ਮੈਂ ਇਸ ਬੇਵਕੂਫ ਸਾਧ ਨੂੰ ਚੈਲੰਜ ਕਰਦਾ ਸਾਡੀ ਜਥੇਬੰਦੀ ਵੱਲੋਂ, ਤੇਰੇ 'ਚ ਦਮ ਆ ਤਾਂ ਲੁਕ ਛਿਪ ਕੇ ਇਹੋ ਜਿਹੀ ਬਕਵਾਸ ਨਾ ਕਰ, ਸ਼ਰੇਆਮ ਬੋਲ ਕੇ ਦਿਖਾ, ਤੈਨੂੰ ਤੇਰੇ ਕੀਤੇ ਦਾ ਦੱਸਾਂਗੇ ਕਿ ਬਕਵਾਸ ਕਰਨ ਦਾ ਮੁੱਲ ਕੀ ਹੁੰਦਾ।
ਇਹ ਜਿਹੜੀ ਘਟਨਾ ਵਾਪਰੀ, ਮੈਂ ਦੁਰਘਟਨਾ ਹੀ ਕਹੂੰਗਾ, ਇਹ ਹੈਗੀ ਆ 14 ਸਤੰਬਰ 2007 ਦੀ ਰਾਤ।
ਜਾਣੀ ਕਿ ਉਦੋਂ ਬਾਅਦ ਤੁਸੀਂ ਗਏ ਨਹੀਂ?
ਮੈਂ ਅੱਜ ਤੱਕ ਨਹੀਂ ਉੱਥੇ, ਮੈਨੂੰ ਪਤਾ ਨਹੀਂ ਉੱਥੇ ਕੀ ਹੋਇਆ, ਮੈਨੂੰ ਨਹੀਂ ਪਤਾ ਤੇ ਕੀ ਹੋਇਆ।
ਇਹ ਤੁਹਾਡੇ ਮੂਹਰੇ ਜਿਹੜੀਆਂ ਗੱਲਾਂ ਕਹੀਆਂ, ਤੁਹਾਡੇ ਮੂਹਰੇ ਕਹੀਆਂ, ਤੁਸੀਂ ਉੱਥੇ ਸੀਗੇ?
ਇਹ ਮੈਨੂੰ ਕਹੀਆਂ ਤੇ ਉਹ ਚਰਨਜੀਤ ਸਿੰਘ ਨੂੰ ਕਹੀਆਂ।
ਅੱਛਾ।
ਆਹ ਜਿਹੜੇ ਦੋ ਸ਼ਬਦ, ਉਹ ਸ਼ਬਦਾਂ ਤੋਂ ਦੁਖੀ ਮੈਂ ਆ ਗਿਆ ਜੀ।
ਆ ਗਏ।
ਮੈਨੂੰ ਕ੍ਰਿਸ਼ਨ ਬਾਰੇ, ਗੁਰੂ ਗੋਬਿੰਦ ਸਿੰਘ ਬਾਰੇ ਬਹੁਤ ਦੁੱਖ ਲੱਗਿਆ।
ਬਹੁਤ ਦੁੱਖ ਲੱਗਿਆ ਵੀ।
ਬਸ ਆਪਾਂ ਜੀ ਆਪਣੇ ਘਰੇ ਆ ਗਏ, ਮੁੜ ਕੇ ਨਹੀਂ ਗਏ। ਨਾ ਮਾੜੀ।
ਜਦੋਂ ਮੈਂ ਆਹ ਵੀਡੀਓ ਸ਼ੁਰੂਆਤ ਕਰਨ ਲੱਗਾ ਸੀ, ਮੈਂ ਇਹਦਾ ਨਾਮ ਸ਼ੰਕਰਾਨੰਦ ਲਿਆ ਸੀ, ਤੁਸੀਂ ਇਹਦਾ ਨਾਮ ਕੁਝ ਹੋਰ ਲਿਆ।
ਮੇਰੇ ਮਨ ਸੀ ਵੀ ਪੈਂਤੜੇਬਾਜ਼ ਹੈ।
ਪੈਂਤੜੇਬਾਜ਼।
ਪੈਂਤੜੇ ਨੰਦ ਦਾ।
ਪੈਂਤੜੇ ਨੰਦ।
ਹਾਂ।
ਫਿਰ ਜੇ ਇਹ ਇਦਾਂ ਸੀਗਾ, ਉਦੋਂ ਤੁਸੀਂ ਇਹਦੇ ਨਾਲ ਕਿਉਂ ਜੁੜੇ ਰਹੇ? ਉਦੋਂ ਕਿਉਂ ਨਹੀਂ ਬੋਲੇ?
ਅੱਜ ਵੀ ਜੁੜੇ ਹਾਂ ਗੰਗਾਨੰਦ ਜੀ ਮਹਾਰਾਜ ਨੂੰ, ਸਾਡੇ ਅਜੇ ਵੀ ਗੁਰੂ ਨੇ ਉਹ।
ਸਿਰਫ ਇਹਦੇ ਤੋਂ ਤੁਸੀਂ ਬਾਗੀ ਹੋ?
ਸਾਡਾ ਕੋਈ ਤਾਲੁਕਾਤ ਨਹੀਂ, ਸਾਡਾ ਗੰਗਾਨੰਦ ਨਾਲ ਸੰਬੰਧ ਆ। ਅੱਜ ਵੀ ਅਸੀਂ ਗੰਗਾਨੰਦ ਨੂੰ ਪੂਜਦੇ ਹਾਂ। ਮੁੱਖ ਮਤਲਬ ਜਿਹੜਾ ਮੁੱਖ ਵੀ ਸੁਣਿਆ ਵਾ ਅਸੀਂ ਵੀ ਕੁਛ ਨਹੀਂ।
ਉਹ ਛੇਕ ਰਹੇ ਆ ਇਹਨਾਂ ਨੂੰ।
ਇਸ ਤੋਂ ਇਲਾਵਾ ਹੋਰ ਕੋਈ ਇਸ ਡੇਰੇ ਦੀ ਕੋਈ ਗੱਲ ਜਿਹੜੀ ਦੱਸਣਾ ਚਾਹੋ ਤੁਸੀਂ?
ਨਹੀਂ, ਮੈਂ ਹੁਣ ਕੀ ਦੱਸ ਸਕਦਾ ਜੀ, ਡੇਰੇ ਦੀ ਗੱਲਾਂ ਤਾਂ ਹੁਣ ਬਹੁਤ ਇਹਨਾਂ ਦੇ ਸੀਕ੍ਰੇਟ ਹੁੰਦੀਆਂ ਨੇ।
ਨਹੀਂ, ਜਿਹੜੀ ਤੁਹਾਨੂੰ ਲੱਗਾ ਵੀ ਆਹ ਗਲਤ ਆ ਚੀਜ਼।
ਗਲਤ ਇਹ ਆ ਵੀ ਸੀਕ੍ਰੇਟ ਹੀ ਹੁੰਦੀਆਂ ਇਹਨਾਂ ਦੀ ਗੱਲਾਂ ਜੀ।
ਹਾਂ।
ਵੀ ਮੈਨੂੰ ਜਾਣੀ ਆਪਣੀ ਮਾਨਸਿਕ ਤੌਰ ਤੇ ਨਹੀਂ ਚੰਗੀ ਲੱਗੀਆਂ ਉੱਥੇ ਦੀ ਗੱਲਾਂ, ਮੈਂ ਆਪਣਾ ਛੱਡ ਕੇ ਆ ਗਿਆ। ਫਿਰ ਜਿਹੜੇ ਬੰਦੇ ਉਸ ਵੇਲੇ ਮੇਰੇ ਨਾਲ ਸਹਾਇਤਾ ਕਰਨ ਵਾਲੇ ਸੀ, ਉਹ ਦੁਬਾਰਾ ਫਿਰ ਉੱਥੇ ਉਹਨਾਂ ਨਾਲ ਰਲੇ ਹੋਏ ਆ, ਉਹੀ ਉੱਥੇ ਚਲਾ ਰਹੇ ਆ ਆਪਣਾ।
ਚੱਲ ਰਿਹਾ ਸਿਸਟਮ ਅੱਜ ਵੀ।
ਸਿਸਟਮ ਚੱਲ ਰਿਹਾ ਵਾ। ਆਪਾਂ ਤਾਂ 14 ਸਤੰਬਰ 2007 ਦੀ ਰਾਤ ਤੋਂ ਬਾਅਦ ਮੈਂ ਨਹੀਂ ਉੱਥੇ ਬਿਲਕੁਲ ਗਿਆ, ਨਾ ਆਪਾਂ ਜਾਣਾ, ਨਾ ਆਪਾਂ ਗਏ ਆ, ਨਾ ਮੈਨੂੰ ਕੋਈ
ਜਿਹੜੀਆਂ ਇਹ ਹਰਕਤਾਂ ਹੈਗੀਆਂ ਨਾ ਜੀ,
ਤੇ ਅਸੀਂ ਤਾਂ ਜੀ ਸਾਡਾ ਤਾਂ ਇਹਨਾਂ ਨਾਲ ਪ੍ਰੇਮ ਆ।
ਹਾਂਜੀ।
ਇਹਦੇ ਨਾਲ ਖੜੇ ਆ।
ਪੰਚਾਇਤ ਇਲੈਕਸ਼ਨ ਵਿੱਚ ਵੀ ਹੋਰ ਵੀ ਤੇ
ਤੁਹਾਡੇ ਕੰਨਾਂ ਨੇ ਕਿਵੇਂ ਸੁਣ ਲਿਆ ਵੀ ਗੁਰੂ ਗੋਬਿੰਦ ਸਾਹਿਬ ਗੁਰੂ ਸਾਹਿਬ ਨੂੰ ਵੱਧ ਬੋਲਦਾ ਸੀ? ਉੱਥੇ ਹੀ ਸਾਲੇ ਕੁੰਡੇ ਸਾਹਿਬ ਦੇ ਗਲ ਪੈ ਕੇ ਮਰ ਜਾਂਦੇ, ਸ਼ਹੀਦ ਹੋ ਜਾਂਦੇ ਉੱਥੇ ਹੀ, ਉੱਥੇ ਹੀ ਚੁੰਬੜ ਜਾਂਦੇ ਉਹਨੂੰ, ਫੇਰ ਉਹਨੂੰ ਪਤਾ ਲੱਗਦਾ ਉਹ ਹੈਗਾ ਸੀ।
ਬਿਲਕੁਲ, ਦੁੱਖ ਲੱਗਦਾ, ਠੇਸ ਪਹੁੰਚਦੀ ਇਹ ਗੱਲਾਂ ਨਾਲ ਮਨ ਨੂੰ, ਹਰ ਇੱਕ ਬੰਦੇ ਦੀ ਮਨ ਨੂੰ।
ਮੈਨੂੰ ਠੇਸ ਪਹੁੰਚੀ, ਮੈਂ ਆਪਦੇ ਘਰੇ।
ਤੁਸੀਂ ਆ ਗਏ।
ਇਹ ਵੀ ਬਹੁਤ ਵੱਡੀ ਪ੍ਰਾਪਤੀ।
ਕਿਉਂਕਿ ਮੇਰੇ ਮਗਰ ਕੋਈ ਹੈ ਨਹੀਂ ਸੀ।
ਅੱਛਾ ਜੀ।
ਮੇਰੇ ਮਗਰ ਨਹੀਂ ਸੀ।
ਮਗਰ ਨਹੀਂ ਸੀ। ਸੋ ਅੱਜ ਜਿਹੜੀ ਇਹ ਗੱਲ ਦੱਸ ਰਹੇ ਨੇ ਬਾਈ ਜੀ ਹੁਣੀ, ਜਾਂ ਜੋ ਇਲਾਕੇ ਦੀਆਂ ਸੰਗਤਾਂ ਨੇ ਮਿਲ ਕੇ ਜਿਹੜਾ ਇਹ ਉਦਮ ਚੱਕਿਆ ਹੈ ਇਹ ਸਾਧ ਦੇ ਵਿਰੁੱਧ, ਸੋ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਵੀ ਇੱਥੇ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਦਾਂ ਦਾ ਕੋਈ ਸਾਧ ਇਦਾਂ ਦੀ ਹਰਕਤ ਨਾ ਕਰ ਸਕੇ।
ਕਿਉਂਕਿ ਮੇਰੇ ਜੀ ਹਿਰਦਾ ਬਲੂੰਗੜਾ, ਅੱਜ ਤੱਕ ਮੈਂ ਬਲੂੰਗੜਾ ਹੋਇਆ ਉਸ ਚੀਜ਼ ਤੋਂ।
ਅੱਛਾ ਜੀ।
ਮੈਂ ਮਤਲਬ ਉਸ ਜਗ੍ਹਾ ਦੇ ਖੰਜਰਵਾਲ ਨੂੰ ਰਸਤਾ ਜਾਂਦਾ ਵੀ ਲਗਭਗ ਇਸ ਗੱਲ ਨੂੰ 18 ਸਾਲ ਹੋ ਗਏ, ਮੈਂ ਅੱਜ ਤੱਕ ਉਹ ਰਸਤਾ ਵੀ ਨਹੀਂ ਗਿਆ।
ਅੱਛਾ, ਉਹ ਰਸਤੇ ਵੀ ਨਹੀਂ ਗਿਆ, ਇੰਨੀ ਦਿਲ ਤੇ
ਬਸ ਬਸ, ਕ੍ਰਿਸ਼ਨ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਗੁਰੂ ਨੇ ਸਾਨੂੰ, ਉਹਨਾਂ ਦੀ ਸਿਹਤ ਤੇ ਅਸੀਂ ਚੱਲ ਰਹੇ ਹਾਂ। ਤੇ ਉਸ ਤੋਂ ਬਾਅਦ ਮੈਂ ਆਪਣਾ ਬਾਣਾ ਬਦਲਿਆ। ਮੈਂ ਹੁਣ ਆਪਣੀ ਇਸ ਜਿਹੜੇ ਤੁਸੀਂ ਮੈਨੂੰ ਦੇਖ ਰਹੇ ਹੋ ਇਸ ਅਵਸਥਾ 'ਚ, ਔਰ ਮੇਰੇ ਨਾਲ ਜਿਹੜੇ ਮੇਰੇ ਜਿਹੜੇ ਮੇਰੇ ਨਾਲ ਇਹ ਮੈਂ ਜਿਹੜੇ ਇਹ ਚਲੋ ਮੇਰੇ ਬੱਚਿਆਂ ਵਰਗੇ ਵੀ ਨੇ ਸਾਰੇ ਹੀ ਮੇਰੇ ਤਕਰੀਬਨ ਮੈਂ 73 ਸਾਲ ਦਾ ਵਾਂ।
ਦਾੜਾ ਪ੍ਰਕਾਸ਼ ਆ ਤੁਹਾਡਾ ਸਿਰ ਅੱਛਾ ਜੀ।
ਇਹ ਛੋਟੇ ਆ ਪਰ ਮੇਰੇ ਸਤਿਕਾਰ ਕਰਦਾ, ਮੈਨੂੰ ਬਾਪੂ ਤਰਸੇਮ ਵੀ ਲੋਕ ਕਹਿੰਦੇ ਨੇ।
ਬਾਪੂ ਤਰਸੇਮ। ਠੀਕ ਹੈ ਜੀ, ਧੰਨਵਾਦ।
ਸਪਸ਼ਟ ਤੇ ਸਿੱਧੇ ਲਫ਼ਜ਼ਾਂ 'ਚ ਕਹੂੰਗਾ ਕਿ ਲੁਕ ਲੁਕ ਕੇ ਜਿਹੜਾ ਇਹ ਸੈਕਸੁਅਲਿਟੀ ਦੇ ਆਦੀ ਹੋ ਚੁੱਕੇ ਸਾਧ ਜਿਹੜੇ ਗੰਦੇ, ਜਿਨ੍ਹਾਂ ਨੇ ਸਮਾਜ ਵਿੱਚ ਬੇਹੱਦ ਗੰਦ ਫੈਲਾ ਕੇ ਗੰਦਗੀ ਦੂਸ਼ਿਤ ਮਾਹੌਲ ਬਣਾਇਆ ਵਾ।
ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਧਾ ਸਿੰਪਲ ਸਿਧਾਂਤ ਹੈਗਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਐਡਾ ਸੌਖਾ ਸਿਧਾਂਤ ਦੁਨੀਆ ਦੇ ਵਿੱਚ ਸਾਨੂੰ ਮਿਲਦਾ ਨਹੀਂਗਾ। ਪਤਾ ਨਹੀਂ ਲੋਕ ਫੇਰ ਕਿਉਂ ਇਸ ਗਲਤ ਪਾਸੇ ਇਹਨਾਂ ਲੋਕਾਂ ਦੇ ਮਗਰ ਤੁਰੇ ਫਿਰਦੇ ਆ।
ਧਾਰਮਿਕ ਥਾਵਾਂ ਤੇ ਇੱਕ ਤਾਂ ਕੁਰਹਿਤ ਹੁੰਦੀ ਹੈ ਕਿ ਵੀ ਅਣਜਾਣਪੁਣੇ 'ਚ ਉੱਥੇ ਜਾਣਬੁੱਝ ਕੇ ਕੀਤੀ ਗਈ ਹੈ ਇਹ ਕਿਸੇ ਪਲਾਨ ਦੇ ਤਹਿਤ, ਪਤਾ ਨਹੀਂ ਕਿੰਨੀ ਦੇਰ ਦੀ ਹੁੰਦੀਆਂ ਆਈਆਂ, ਕਿਉਂਕਿ ਉੱਥੇ ਬਾਲ ਆਸ਼ਰਮ ਵੀ ਬਣਿਆ ਹੋਇਆ, ਉੱਥੇ ਜਵਾਨ ਲੜਕੀਆਂ ਵੀ ਹੈ, ਜਵਾਨ ਲੜਕੇ ਵੀ ਹੈ, ਜਿਨ੍ਹਾਂ ਨੂੰ ਇਹ ਗੋਦ ਲੈਂਦੇ ਆ।
ਵੀ ਇਹ ਸਾਨ੍ਹ ਪਲ ਰਹੇ ਆ। ਮੇਰੇ ਵਰਗੇ ਸੁੱਕੀਆਂ ਰੋਟੀਆਂ ਖਾਣ ਵਾਲੇ ਮਾਨ ਨਹੀਂ, ਜਿਨ੍ਹਾਂ ਨੂੰ ਕੜ੍ਹਿਆ ਹੋਇਆ ਦੁੱਧ ਮਿਲਦਾ ਤੇ ਉਹ ਕਿੱਥੋਂ ਮਾਨ ਹੋਣਗੇ?
ਹੋਣਾ ਚਾਹੀਦਾ। ਫੇਰ ਇਹ ਜਿਹੜੀ ਔਰਤ ਦਿਖਾਈ ਦੇ ਰਹੀ ਹੈ ਵੀਡੀਓ ਦੇ ਵਿੱਚ, ਉੱਥੇ ਤੱਕ ਪੁਲਿਸ ਆਪਣੀ ਪਹੁੰਚ ਕਰਕੇ ਉਹਦੇ ਬਿਆਨ ਲਏ ਜਾਣ ਵੀ ਉਹਦੀ ਸਹਿਮਤੀ ਸੀ ਜਾਂ ਉਹਨੂੰ ਕੋਈ ਡਰਾ ਧਮਕਾ ਕੇ ਕੋਈ ਗਲਤ ਉਹਦੇ ਨਾਲ ਕੀਤਾ ਗਿਆ। ਕਿਉਂਕਿ ਜੇ ਉਹ ਮੁਦਈ ਸਾਹਮਣੇ ਹੁੰਦਾ, ਅਸੀਂ ਸਾਰੇ ਨਾਲ ਖੜਾਂਗੇ। ਉਹ ਜੋ ਵੀ ਲੇਡੀ ਆ, ਸਾਡੀ ਇੱਕ ਮੀਡੀਆ ਰਾਹੀਂ ਬੇਨਤੀ ਆ ਉਹਨਾਂ ਨੂੰ ਕਿ ਉਹ ਸਾਹਮਣੇ ਆਉਣ, ਡਰਨ ਨਾ ਇਹਨਾਂ ਤੋਂ। ਅਸੀਂ।